ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵਿਊ ਬਹੁਤ ਹੋ ਜਾਂਦੇ ਹੈਗੇ, ਸਬਸਕ੍ਰਾਈਬਰ ਵੀ ਨਾਲ ਦੇ ਨੱਪੀ ਚੱਲਿਆ ਕਰੋ ਤਾਂ ਜੋ ਨਵੀਂ ਵੀਡੀਓ ਪਾਵੇ ਤੇ ਤੁਹਾਨੂੰ ਚੰਗਾ ਤੇ ਸਸਤੇ ਭਾਅ ਦਾ ਮਾਲ ਸਾਰਿਆਂ ਨਾਲੋਂ ਪਹਿਲਾਂ ਦੇਖਣ ਨੂੰ ਮਿਲੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੈਂ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਐ ਕਰਨੀ ਹੈਗੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆਪਦੀ ਕੋਲ ਆ ਕੇ ਕਰਨੀ ਹੈਗੀ। ਸੂਆ ਸੋਇਆ ਨਾ ਦੋ ਟਾਈਮ ਚੋ ਕੇ ਲੈ ਜਾਓ। ਜੇ ਕੋਈ ਚੈੱਕ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲੈ ਜਾਓ। ਜੇ ਕੋਈ ਤੋਕੜ ਗੱਭਣਾ ਦਾ ਚੰਗੀ ਤਰ੍ਹਾਂ ਉਹਨੂੰ ਆਪਦੀ ਵਿੱਚ ਚੈੱਕ ਕਰਾ ਕੇ ਲੈ ਜਾਓ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਂ ਛਿੰਦਾ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਠੀਕ ਹੈ ਬਾਈ, ਇੱਕ ਵੈੜ ਵਿਕਾਊ ਆ ਬਾਈ?
ਹਾਂ, ਇੱਕ ਇੱਕ ਕੱਲ ਸੇਲ ਹੋ ਗਈ ਬਾਈ।
ਠੀਕ ਹੈ, ਕਿਹੜਾ ਸੂਆ ਸੂਈ ਬਾਈ ਇਹ?
ਇਹ ਪਹਿਲਾ।
ਠੀਕ ਹੈ ਬਾਈ, ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂਈ ਆ।
ਠੀਕ ਹੈ ਜੀ, ਜੇਰ ਜੂਰ ਓਕੇ ਆ?
ਹਾਂ ਹਾਂ, ਗਾਰੰਟੀ ਹੋ।
ਠੀਕ ਹੈ ਬਾਈ, ਦੁੱਧ ਜਿਹੜਾ ਕੰਡੇ ਵਾਲਾ ਆਪਾਂ ਚੋ ਲੈਣਾ ਥੱਲੇ ਬੋਲ
ਹੁਣ ਬੋਲਾ ਹੋਊਗਾ ਯਾਰ, ਆਪਾਂ ਅੱਠ ਕਹਿੰਦੇ ਨੌ ਕਿਲੋ ਹੋਊਗਾ।
ਠੀਕ ਹੈ ਜੀ।
ਕਿਉਂ ਹੁਣ ਸਫਰ ਚ ਆਈਆਂ, ਕਿਹੜਾ ਵੀ ਆਪ ਨੇੜੋਂ ਮਿਲਦਾ ਨਹੀਂ ਮਾਲ ਹੁਣ।
ਠੀਕ ਹੈ ਬਾਈ।
ਹਾਂ।
ਠੀਕ ਆ, ਕੱਢ ਲਈ।
ਹਾਂਜੀ।
ਮਗਰ ਵੱਛਾ ਕਿ ਵੱਛੀ?
ਵੱਛੀ ਵੇਖੋ ਮਗਰ ਸ਼ਹਿਰ ਸ਼ਹਿਰ
ਠੀਕ ਹੈ ਜੀ। ਦੋਸਤੋ, ਮਗਰ ਵੱਛੀ ਬਹੁਤ ਚੰਗੀ ਹੈ, ਇਸ ਪਹਿਲਾਂ ਵੱਛੀ ਕੋਈ ਚੈੱਕ ਕਰੋ ਤੁਸੀਂ।
ਨਹੀਂ
ਆਹ ਦੇਖੋ, ਪਿੰਕ ਨੋਜ਼ ਵਾਲੀ ਹੈਗੀ ਤੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਆਦੀ ਮਾਂ ਦੇ ਨਾਲ ਹੀ ਤਿਆਰ, ਨਾੜੂਆ ਨਾਲ ਹੈਗਾ।
ਨਾੜਗਾ ਵੀ ਨਵਾਂ ਹੀ ਆ।
ਜੇ ਉਹਦਾ ਵੱਛਾ ਲੈਣਾ ਤੁਹਾਨੂੰ ਉਹ ਵੀ ਪੈਣਾ, ਮਹੀਨੇ ਵਿੱਚ ਤਾਂ ਵੱਛੇ ਨੂੰ ਹੀ ਪਿਆਉਣਾ ਪੈਣਾ ਸੀਗਾ। ਹੁਣ ਵੱਛੀ ਨੂੰ ਪਿਆਉਂਗੇ ਤਾਂ ਚੰਗੀ ਤਿਆਰ ਹੋ ਜਾਊਗੀ। ਚੰਗੀ ਸੇਵਾ ਖਾ ਸੰਭਾਲ ਕਰ ਲਓਗੇ ਤਾਂ ਖੀਰੀਆਂ ਢਾਈ ਢਾਈ ਦੋ ਦੋ ਸਾਲ ਦੀਆਂ ਸੂ ਪੈਂਦੀਆਂ। ਇਹ ਕੱਦ ਕਾਠ ਦਰ ਜ਼ਰੂਰ ਦਰਮਿਆਨਾ ਵਾ, ਪਰ ਚਮਕ ਤਮਕ ਬਹੁਤ ਆ ਵੱਛੀ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਸੋਹਣਾ ਪ੍ਰਿੰਟ ਆ ਵੱਛੀ ਦਾ, ਪਹਿਲਾ ਸੂਆ ਵਾ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਥੋੜਾ ਜਿਹਾ ਸੂਈ ਤਾਜੀ ਆ ਗਈ ਤੋਂ ਤਾਂ ਹੀ ਥੋੜੀ ਜਿਹੀ ਲੱਗਦੀ ਹੋਊਗੀ। ਜੇ ਅਸੀਂ ਪੰਜ ਸੱਤ ਹਫ਼ਤਾ ਸੂਈ ਨੂੰ ਖੁਰਾਕ ਖਰੂ ਚੱਕੀ ਹੁੰਦੀ ਤਾਂ ਕੁਛ ਗੱਲ ਹੋਰ ਹੁੰਦੀ ਹੈਗੀ। ਤੁਹਾਨੂੰ ਪਤਾ ਹੀ ਹੈ ਤਾਜ਼ਾ ਸੂਇਆ ਪਸ਼ੂ ਕਿਰਾਂ ਤੈਂ ਜ਼ਰੂਰ ਮਾਰਦਾ ਵਾ। ਕੱਦ ਤੁਸੀਂ ਬਰਾਈ ਦੇ ਬਰਾਬਰ ਚੈੱਕ ਕਰ ਲਓ, ਬਰਾਬਰ ਖੜ ਜੀ ਮਾੜਾ ਜਿਹਾ। ਹਾਂਜੀ, ਆਹ ਦੇਖ ਲਓ ਤੁਸੀਂ, ਇੱਥੇ ਉਹਦੀ ਬਾਈ ਦੇ ਕਈ ਵੀਰ ਕਹਿੰਦੇ ਵੀਡੀਓ 'ਚ ਵੱਡੀ ਲੱਗਦੀ ਸੀ, ਕੋਲੇ ਆ ਕੇ ਦੇਖਿਆ ਛੋਟੀ ਆ ਗਈ, ਠੰਡੀ ਸੀਲ ਆ ਗਈ, ਪਹਿਲਾ ਸੂਆ ਵਾ।
ਆ ਸੀਲ ਠੰਡੀ ਬਾਹਲੀ ਆ ਬਾਈ, ਜਿਵੇਂ ਮਰਜ਼ੀ ਲੈ।
ਪੰਜ ਚਾਰ ਸੌ ਤੁਹਾਨੂੰ ਪਸ਼ੂ ਪਤਾ ਨਹੀਂ ਲੋੜ ਨਹੀਂ ਗੀ। ਆਹ ਤੁਸੀਂ ਵੇਖ ਸਕਦੇ ਹੋ ਬਾਈ ਬਿਨਾਂ ਨੇ ਧਾਰਾ ਮਾਰਤੀਆਂ ਨਹੀਂ ਪਹਿਲਾਂ ਨਾ ਬੌਲਾ ਹੀ ਆ, ਨਹੀਂ ਪਹਿਲਾਂ ਨਾ ਕਿੱਥੇ ਮਰਾਉਂਦੀਆਂ, ਤੁਸੀਂ ਦੇਖ ਹੀ ਸਕਦੇ ਹੋ ਜੀ।
ਬੌਲਾ ਹੀ ਆ ਇਹ ਤਾਂ।
ਬਸ ਬਾਈ, ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਤੁਸੀਂ ਥਣਾਂ ਦਾ ਸਾਈਜ਼ ਚੈੱਕ ਕਰੋ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ ਜੀ। ਮਗਰ ਵੀ ਵੱਛੀ ਬਹੁਤ ਪਿਆਰੀ ਆ ਗਈ।
ਵੱਛੀ ਬਹੁਤ ਚੰਗੀ ਆ ਬਾਈ ਯਾਰ।
ਹਾਂਜੀ, ਮੁੱਲ ਬਾਈ ਇਹਦਾ ਫਿਰ?
ਫੋਨ ਤੇ ਕਰਾਂਗੇ, ਵੱਛੀਆਂ ਵਾਲਾ ਹੀ ਹੁੰਦਾ ਆਪਣਾ ਤਾਂ।
ਠੀਕ ਆ ਬਾਈ।
ਹਾਂ।
ਦੋਸਤੋ, ਮੁੱਲ ਬਾਈ ਦਾ ਤੁਹਾਨੂੰ ਪਤਾ ਹਰੇਕ ਵੀਡੀਓ 'ਚ ਫੋਨ ਤੇ ਹੁੰਦਾ ਵਾ, ਕਿਉਂਕਿ ਇਹ ਵਪਾਰੀ ਵੀਰ ਨੇ ਵੀ ਲਿਜਾਣੀ ਹੁੰਦੀ ਆ ਕਿਸੇ ਨੇ, ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।